ਪੰਜਾਬ ਦੀ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਹਰ ਰੇਤ ਦਾ ਕਣ ਸ਼ਹਾਦਤਾਂ ਅਤੇ ਅਦਭੁਤ ਸਾਕਿਆਂ ਦੀ ਗਵਾਹੀ ਦਿੰਦਾ ਹੈ। ਇਸ ਧਰਤੀ ਉੱਤੇ ਸਥਿਤ ਹੈ ਇਤਿਹਾਸਕ ਗੁਰਦੁਆਰਾ ਸ੍ਰੀ ਦਾਤਣਸਰ ਸਾਹਿਬ, ਇੱਕ ਅਜਿਹੀ ਥਾਂ ਜੋ ਸਿਰਫ ਇਤਿਹਾਸ ਨਹੀਂ, ਸਗੋਂ ਸੂਰਵੀਰਤਾ ਅਤੇ ਰੂਹਾਨੀ ਤਾਕਤ ਦਾ ਪ੍ਰਤੀਕ ਹੈ। ਖਿਦਰਾਣੇ ਦੀ ਢਾਬ ਦੀ ਜੰਗ ਤੋਂ ਬਾਅਦ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਪਹੁੰਚੇ। ਸਵੇਰ ਦੇ ਸਮੇਂ ਗੁਰੂ ਸਾਹਿਬ ਨੇ ਇੱਥੇ ਦਾਤਨ ਕੁਰਲਾ ਕੀਤਾ। ਇਹ ਧਰਤੀ ਸਿਰਫ ਕਰਾਮਾਤ ਦੀ ਨਹੀਂ, ਸੂਰਮੇਪਣ ਦੀ ਵੀ ਗਵਾਹ ਹੈ। ਇਤਿਹਾਸ ਦੱਸਦਾ ਹੈ ਕਿ ਜਦੋਂ ਗੁਰੂ ਸਾਹਿਬ ਇੱਥੇ ਦਾਤਨ ਕੁਰਲਾ ਕਰਨ ਲਈ ਆਏ ਤਾਂ ਸਰਹਿੰਦ ਦੇ ਸੂਬੇ ਦੇ ਵੱਲੋਂ ਭੇਜਿਆ ਹੋਇਆ ਇੱਕ ਸੂਹੀਆ ਨੂਰਦੀਨ ਗੁਰੂ ਸਾਹਿਬ ਉੱਤੇ ਤਲਵਾਰ ਨਾਲ ਹਮਲਾ ਕਰਨ ਦੇ ਲਈ ਪਿੱਛੋਂ ਆਇਆ। ਉਹ ਧੋਖੇ ਨਾਲ ਨੇੜੇ ਪਹੁੰਚਿਆ, ਪਰ ਦਸ਼ਮੇਸ਼ ਪਿਤਾ ਹਰ ਵੇਲੇ ਸੁਚੇਤ ਅਤੇ ਅਡੋਲ ਰਹਿੰਦੇ ਸਨ। ਜਿਉਂ ਹੀ ਉਸਨੇ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਗੁਰੂ ਸਾਹਿਬ ਨੇ ਸਰਬਲੋਹ ਦੇ ਗੜਬੇ ਦੇ ਨਾਲ ਉਸ ਦਾ ਮੁਕਾਬਲਾ ਕੀਤਾ ਤੇ ਇੱਕ ਝਟਕੇ ਵਿੱਚ ਹੀ ਉਸ ਨੂੰ ਮਾਰ ਮੁਕਾਇਆ। ਇਹ ਘਟਨਾ ਸਾਨੂੰ ਦੱਸਦੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿਰਫ ਰੂਹਾਨੀ ਆਗੂ ਨਹੀਂ, ਸਗੋਂ ਮਹਾਨ ਯੋਧੇ ਵੀ ਸਨ, ਜੋ ਧਰਮ ਦੀ ਰੱਖਿਆ ਦੇ ਲਈ ਹਰ ਵੇਲੇ ਤਿਆਰ ਰਹਿੰਦੇ ਸਨ। ਉਸ ਨੂਰਦੀਨ ਦੀ ਕਬਰ ਅੱਜ ਵੀ ਗੁਰਦੁਆਰਾ ਦਾਤਣਸਰ ਸਾਹਿਬ ਦੇ ਬਿਲਕੁਲ ਨੇੜੇ ਮੌਜੂਦ ਹੈ। ਸਿੱਖ ਸੰਗਤ ਉਸ ਕਬਰ ਨੂੰ ਜੁੱਤੀਆਂ ਮਾਰ ਕੇ ਅੱਗੇ ਵਧਦੀ ਹੈ, ਤਾਂ ਜੋ ਇਹ ਸੰਦੇਸ਼ ਸਦਾ ਕਾਇਮ ਰਹੇ ਕਿ ਧਰਮ ਤੇ ਵਾਰ ਕਰਨ ਵਾਲੇ ਦਾ ਅੰਤ ਹਮੇਸ਼ਾ ਬੁਰਾ ਹੁੰਦਾ ਹੈ। ਅੱਜ ਗੁਰਦੁਆਰਾ ਸ੍ਰੀ ਦਾਤਣਸਰ ਸਾਹਿਬ ਸਿਮਰਨ, ਸੇਵਾ ਅਤੇ ਸ਼ਹਾਦਤ ਦੀ ਯਾਦ ਦਾ ਕੇਂਦਰ ਹੈ। ਇੱਥੇ ਆ ਕੇ ਮਨ ਨੂੰ ਅਦਭੁਤ ਸ਼ਾਂਤੀ ਮਿਲਦੀ ਹੈ। ਇਹ ਧਰਤੀ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਨਾਲ ਜੁੜਿਆ ਹਰ ਪਲ ਅਮਰ ਹੋ ਜਾਂਦਾ ਹੈ ਅਤੇ ਇੱਥੇ ਗੁਰੂ ਦੀ ਕਿਰਪਾ ਹੋਵੇ, ਜਿੱਥੇ ਵੀ ਗੁਰੂ ਦੀ ਕਿਰਪਾ ਹੋਵੇ, ਉੱਥੇ ਅੰਧਕਾਰ ਵੀ ਰੌਸ਼ਨੀ ਵਿੱਚ ਬਦਲ ਜਾਂਦਾ ਹੈ। ਗੁਰਦੁਆਰਾ ਦਾਤਣਸਰ ਸਾਹਿਬ ਸਿਰਫ ਇੱਕ ਧਾਰਮਿਕ ਸਥਾਨ ਨਹੀਂ, ਸਗੋਂ ਵਿਸ਼ਵਾਸ, ਹਿੰਮਤ ਅਤੇ ਨਿਡਰਤਾ ਦੀ ਜੀਵੰਤ ਮਿਸਾਲ ਹੈ। ਕੀ ਤੁਸੀਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਆ ਕੇ ਇਸ ਗੁਰੂ ਘਰ ਦੇ ਦਰਸ਼ਨ ਕੀਤੇ ਨੇ? ਜੇ ਨਹੀਂ ਕੀਤੇ ਤਾਂ ਇਸ ਦੇ ਦਰਸ਼ਨ ਜ਼ਰੂਰ ਕਰਿਓ। ਜੇਕਰ ਦਰਸ਼ਨ ਕੀਤੇ ਨੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਅਸੀਂ ਹੋਰ ਇਤਿਹਾਸ ਦੀਆਂ ਵੀਡੀਓ ਤੁਹਾਡੇ ਸਾਹਮਣੇ ਲਿਆਈਏ। ਤੁਸੀਂ ਕਮੈਂਟ ਕਰਕੇ ਸਾਡਾ ਹੌਸਲਾ ਜ਼ਰੂਰ ਵਧਾਇਓ।